ਸਤਿ ਸ੍ਰੀ ਅਕਾਲ ਜੀ, ਹਾਂਜੀ ਸਾਰਿਆਂ ਨੂੰ ਵੀਰ ਜੀ। ਲਿਓ ਜੀ, ਅੱਜ ਸਵੇਰੇ ਚੱਕੀ ਆਪਾਂ ਨੇ ਗੱਡੀ, ਆਪਾਂ ਚੱਲੇ ਆਂ ਰਾਜਪੁਰਾ ਮੰਡੀ। ਸਬਜ਼ੀ ਸੁਬਜ਼ੀ ਲੈ ਕੇ ਆਏਂਗੇ ਬਾਈ, ਆਲੂ ਉਲੂ, ਪਿਆਜ਼ ਪਿਊਜ਼, ਹੋਰ ਆਦਾ ਮਿਰਚਾਂ ਮੁਰਚਾਂ ਸਮਾਨ। ਨਹੀਂ ਵੀ ਆਲੂ ਉਲੂ ਇਕੱਠੇ ਲਿਆਣੇ ਵੀ, ਲੇਬਰ ਲੱਗੇ ਆ ਗਈ ਆਪਣੇ ਵਾ ਗੰਨੇ ਵਾਲੀ, ਫਿਰ ਐਂ ਦਿੱਕਤ ਨਹੀਂ ਰਹਿੰਦੀ ਹੈਗੀ। ਇੱਕ ਵਾਰੀ ਸਮਾਨ ਦੇ ਆ ਵਾ, ਫਿਰ ਕੋਈ 10 ਦਿਨ ਲੰਘ ਆਏ ਆ। ਫਿਰ ਟਰਾਲੀ ਜਾਈ ਜਾਂ ਆਂਦੇ ਜਾਂਦੇ ਬੰਦਾ ਮੰਡੀ ਮਾ ਤੇ ਗੇਰ ਲਿਆ ਵਾ। ਕੱਲ ਲੇਟ ਹੋ ਗਏ ਤੇ ਰਾਤ, ਨਹੀਂ ਤਾਂ ਕੱਲੇ ਲਿਆਣਾ ਤਾ ਆਪਾਂ ਨੇ ਸਮਾਨ। ਮਿਲਾਂ ਜੀ ਮੰਡੀ ਜਾ ਕੇ। ਲਿਓ ਜੀ, ਪਹੁੰਚ ਗਏ ਆਪਾਂ ਮੰਡੀ। ਇਹ ਕੱਖ ਮੰਡੀ ਹੈ ਇੱਧਰ ਨਾਲ ਹੀ, ਫਿਰ ਸਬਜ਼ੀ ਮੰਡੀ ਹੈ, ਫਿਰ ਸਬਜ਼ੀ ਮੰਡੀ ਦੇ ਅੱਗੇ ਨਾਲ ਹੀ ਅਨਾਜ ਮੰਡੀ ਹੈ। ਦੇਖੋ ਕਿੰਨੀ ਤੂੜੀ ਆਈ ਵੀ ਹੈ। ਕੱਖਾਂ ਕੀ ਬੋਲੀ ਲੇਟ ਹੋਆ, ਪਹਿਲਾਂ ਤੂੜੀ ਕੀ ਬੋਲੀ ਹੋਆ। ਪੂਰਾ ਰਸ਼ ਹੈ ਨਾ, ਆਪਾਂ ਲੇਟ ਹੋ ਗਏ ਥੋੜਾ, ਨਹੀਂ ਮੈਂ ਸਾਜਰੇ ਆਣਾ ਤਾ। ਮੈਂ ਚੱਲ ਵੀ ਕਿਹੜਾ ਜ਼ਿਆਦਾ ਸਮਾਨ ਹੈ, ਥੋੜਾ ਤਾਂ ਸਮਾਨ ਹੈ। ਕੋ ਨਹਾਈ ਧੁਆਈ ਕਰਦੇ ਵੀ ਬਾਈ ਟਾਈਮ ਹੋਏ ਜਾ, ਰਾਤ ਨੂੰ ਲੇਟ ਹੋ ਜਾਂ ਪੈਂਦੇ ਪਵਾਂਦੇ। ਪੂਰੀ ਰੌਣਕ ਹੈ ਮੰਡੀ ਮਾ, ਐਨ ਲਲਾ ਲਲਾ ਹੋਈ ਪਈ ਹੈ। ਇੱਧਰ ਫਰੂਟ ਕਾ ਕੰਮ ਹੈ, ਇੱਧਰ ਫਰੂਟ ਲਿਓ ਜਿਹੜਾ ਮਰਜ਼ੀ। ਇੱਧਰ ਸਬਜ਼ੀ ਕਾ ਕੰਮ ਹੈ, ਜਿਹੜੀ ਮਰਜ਼ੀ ਸਬਜ਼ੀ ਲਿਓ। ਲੈ ਵੀ ਆ ਗਏ, ਗੰਡਾਸੇ ਗੰਡੂਸੇ ਲਵਾ ਕੇ ਆਪਾਂ ਖੇਤ ਮਾ ਮੱਥਾ ਟੇਕੇਂਗੇ, ਮੱਥਾ ਟੇਕ ਕੇ ਕਰੇਂਗੇ ਚੱਲਦਾ ਆਪਾਂ ਕੰਮ। ਬੰਦੇ ਸਾਰੇ ਤਿਆਰ ਹੈ, ਕਾਇਮ ਹੈ। ਚੱਲ ਠੇਕੇਦਾਰ ਟੇਕ ਮੱਥਾ। ਲੈ।
ਮਹਾਰਾਜ ਦੁੱਧਾ ਧਾਰੀ ਬਾਈ ਸਭ ਨੂੰ ਵਧਾਵੈ। ਸਭ ਕੇ ਖੇਤਾਂ ਮਾ ਖੁਸ਼ੀਆਂ ਵਾਲੇ ਦਿਨ ਆਵੈਂ ਬਾਈ, ਹਰੇਕ ਨੂੰ ਲੇਬਰ ਮਿਲੇ, ਹਰੇਕ ਕਾ ਕੰਮ ਟਾਈਮ ਸਿਰ ਹੋਏ ਬਾਈ। ਮਹਾਰਾਜ ਸੁੱਖ ਸ਼ਾਂਤੀਆਂ ਬਖਸ਼ੈ। ਲੱਗ ਗਏ ਬਾਈ ਬੰਦੇ ਵੀ ਮੱਥਾ ਟੇਕਣ।
ਮੱਥਾ ਟੇਕ ਕੇ ਆਪਣਾ ਹੈ, ਖਵਾਜੇ ਕੇ ਲੁਆ ਜੋ ਹੈ।
ਠੀਕ ਹੈ ਦੇਖ।
ਲੱਗ ਗਏ ਬਾਈ ਭੋਗ ਵੰਡਣ। ਮੱਲ ਸਾਹਿਬ ਆ ਗਏ ਮਾਰੇ, NRI ਮੁੰਡੇ ਪਹੁੰਚ ਗਏ। ਇਸੀ ਨੇ ਕਰਨੀ ਆ ਬਾਈ ਕਿਰਪਾ, ਬੜੀ ਬੜੀ ਟਰਾਲੀਆਂ ਦਵਾਣੀਆਂ ਡਬਲ ਜੋੜੇ ਵਾਲੀਆਂ, ਬੜੀ ਬੜੀਆਂ ਗੱਡੀਆਂ ਭੇਜਣੀਆਂ।
ਲੈ ਵੀ ਕਰੋ ਮਿੱਠਾ ਮੂੰਹ ਸਾਰੇ।
ਯੂਟਿਊਬ ਵਾਲਿਆਂ ਨੂੰ ਕਰਾ ਬਾਈ ਮੂੰਹ ਮਿੱਠਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਵੀ ਲਿਆ ਬਾਈ ਲੱਡੂ।
ਇਹ ਡਰ ਜਾਂਦਾ।
ਲੱਗ ਗਏ ਬਾਈ ਸ਼ਗਨ ਕਰਨ, ਮੱਥਾ ਲੱਗ ਗਏ ਟੇਕਣ ਬੰਦੇ ਆਪਣੇ। ਮਹਾਰਾਜ ਦੁੱਧਾ ਧਾਰੀ ਬਾਈ ਸਭ ਨੂੰ ਵਧਾਵੇ। ਸਭ ਕੇ ਖੇਤਾਂ ਮਾ ਖੁਸ਼ੀਆਂ ਵਾਲੇ ਦਿਨ ਆਵੇ ਬਾਈ, ਹਰੇਕ ਨੂੰ ਲੇਬਰ ਮਿਲੇ, ਹਰੇਕ ਕਾ ਕੰਮ ਟਾਈਮ ਸਿਰ ਹੋਏ।
ਲੱਗ ਗਈ ਜੀ ਵਢਾਈ, ਬਾਬੇ ਦੀ ਕਿਰਪਾ ਨਾਲ। ਗੰਨਾ ਖੜਿਆ ਤਕਰੀਬਨ ਐਤਕੀ। ਉਰੇ ਨੂੰ ਰਸਤਾ ਤਾਂ ਇਹ ਹੌਲਾ ਜਿਹਾ ਰਸਤੇ ਵਾਲੀ ਜਗ੍ਹਾ, ਤੈਨੂੰ ਟਰਾਲੀਆਂ ਕੱਢੇ ਕਰੇ ਨੇ ਆਪਾਂ ਵਿੱਚ। ਲੈ ਵੀ ਘਨੌਰ ਆਏ ਤੇ ਜੀ ਆਪਾਂ ਘਾਣੀ ਕਢਾਣ। ਸਰੋਂ ਦਾ ਤੇਲ ਆਪਣਾ ਖਤਮ ਹੋ ਗਿਆ ਤਾ, ਆਪਣੇ ਪਾ ਘਰ ਕੀ ਸਰੋਂ ਤੀ, ਆਏ ਆਪਾਂ ਘਾਣੀ ਆਏ ਆ ਕਢਾਣ। ਆ ਦੇਖੋ, ਆ ਟਰਾਲੀ ਧੋ ਹੋ ਰਹੀ ਹੈ ਗੰਨੇ ਵਾਲੀ ਕਿਸੇ ਕੀ, ਮੇਰੇ ਵੀਰ ਕੀ। ਸਰਬੱਤ ਦਾ ਭਲਾ, ਭਲਾ ਹੀ ਟਰਾਲੀ ਬਣੀ ਵੀ ਇਹ। ਉਰੇ ਬਾਈ ਦਾਣਾ ਦੂਣਾ ਆਪਾਂ ਸਾਰਾ ਆਟਾ ਉਟਾ ਉਰੀ ਪਿਹਾ ਕੇ ਲੈ ਜੇ ਕਰਾਂ, ਚੱਕੀ ਹੈ ਘਨੌਰ। ਪਹਿਲਾਂ ਲਣਦਾਰ ਆਏ ਕਰਿਆ ਤਾ ਉਰੇ, ਇਹ ਮੇਰੀ ਡਿਊਟੀ ਲੱਗੀ ਵੀ ਹੈ। ਫਿਰ ਗੁਰਜੋਤ ਆਏ ਕਰਿਆ ਤਾ, ਗੁਰਜੋਤ ਬਾਹਰ ਚਲੇ ਗਿਆ। ਇਹ ਘਾਣੀ ਨਿਕਲ ਗਈ ਹੋਣੀ ਬਾਈ। ਮੈਂ ਅੱਗੇ ਗਿਆ ਤਾ ਮਾੜਾ ਜਿਹਾ ਬਾਜ਼ਾਰ, CL ਕੀ ਆਇਆ ਬਾਲਟੀ ਲੈ ਕੇ ਆਪਣਾ ਇੰਡੋ ਫਾਰਮਾ ਸਪਰੇ ਵਾਲੇ ਮੈਂ CL ਘੱਟ ਤਾ, 10 ਲੀਟਰ ਲੈ ਕੇ ਆਇਆ ਮੈਂ। 2300 ਰੁਪਏ ਦਾ ਮਿਲਿਆ ਆਪਾਂ ਨੂੰ ਇਹ 10 ਲੀਟਰ ਤੇਲ। ਦੇਖਾਂ ਮਿਲਾਂ ਬਾਈ ਨਾ, ਕੱਢਦੀ ਹੋਣੀ, ਰੱਖ ਕੇ ਚਲਾਂ ਬਾਈ ਘਰ ਨੂੰ। ਦੇਖਾਂ ਲੇਬਰ ਲੱਗੀ ਵੀ ਹੈ ਗੰਨੇ ਵਾਲੀ ਆਪਣੇ ਅੱਜ। ਰੱਖ ਲਈ ਬਾਈ ਖਲ ਖੁਲ ਆਪਾਂ ਨੇ ਵਿੱਚੇ ਆਪਣਾ। ਆ ਮੂਹਰੇ ਆ ਗਿਆ ਤੇਲ ਆਪਣਾ, ਘਾਣੀ ਨਹੀਂ ਖੜੀ ਹੈ ਜਿਹੜੀ, ਤੇਲ ਆ ਗਿਆ, ਦੋ ਥੈਲੇ ਆਟੇ ਕੇ ਦੇ। ਚੱਲਦੇ ਆਂ ਆਪਾਂ ਪਿੰਡ ਨੂੰ। ਚੱਲ ਰਿਹਾ ਕੰਮ ਐਨ। ਪਰਚੀਆਂ ਆ ਗਈਆਂ ਦੋ ਆਪਣੀਆਂ।